ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ 21 ਤਰੀਕ ਆ ਬਾਈ। ਅੱਜ ਆਪਾਂ ਪਾਣੀ ਛੱਡਿਆ ਵਾਹਣ 'ਚ ਆਪਣੇ 'ਚ। ਲੋਕਾਂ ਨੇ ਲਵੇ ਨੇੜੇ ਜੀਰੀ ਲਾਤੀ, ਸਾਰੇ ਕੱਦੂ ਕੁੱਦੂ ਕਰੀ ਜਾਂਦੇ ਆ ਬਾਈ। ਕੋਈ ਝਾੜ ਦਾ ਕੋਈ ਖਾਸ ਫਰਕ ਨਹੀਂ ਪੈਂਦਾ। ਜੇ ਕੋਈ ਕਹੇ ਵੀ ਵੱਧ ਨਿਕਲੂ, ਵੱਧ ਵੁੱਧ ਨਹੀਂ ਨਿਕਲਦੀ, ਪਾਣੀ ਦੀ ਵੇਸਟੇਜ ਹੀ ਆ। ਜਿਹੜੇ ਸਿਆਣੇ ਨੇ, ਵਧੀਆ ਨੇ ਜ਼ਿਮੀਂਦਾਰ, ਉਹ ਅਗਲਾ ਕਹਿੰਦਾ ਮੌਸਮ ਠੰਡੇ ਹੋਏ ਤੋਂ ਵੀਰੇ ਡਾਲ ਡੂਲ ਬਹੁਤ ਮੱਚਦੇ ਨੇ। ਹੁਣ ਮੀਂਹ ਪੈ ਗਿਆ, ਭਾਵੇਂ ਥੋੜ੍ਹਾ ਪਿਆ ਬਾਈ, ਇਹਦੇ ਨਾਲ ਮੌਸਮ ਦੇ ਵਿੱਚ ਬਹੁਤ ਤਬਦੀਲੀ ਆ ਗਈ। ਨਾ ਤਾਂ ਲਾਉਣ ਵਾਲੇ ਬੰਦੇ ਸੌਖੇ ਨੇਗੇ, ਨਾ ਜਿਨ੍ਹਾਂ ਨੇ ਲਵਾਉਣੀ ਆ ਜ਼ਿਮੀਂਦਾਰ ਭਾਈ, ਉਹ ਵੀ ਸੌਖਾ ਬਾਈ। ਨਾ ਜਿਹੜੇ ਡਾਲ ਨੇ ਜੀਰੀ ਦੇ, ਉਹ ਬਹੁਤ ਘੱਟ ਮੱਚਦੇ ਆ। ਇਹ ਤੁਸੀਂ ਦੇਖ ਲਓ ਬਈ, ਆ ਦੇਖੋ, ਇੱਕ ਤਾਂ ਪਨੀਰੀ ਬਹੁਤ ਛੋਟੀ ਸੀ ਐਤਕੀਂ, ਐਨੇ ਡਾਲ ਮੱਚੇ ਪਏ ਆ ਬਾਈ, ਠੀਕ ਆ ਨਾ? ਤੇ ਅੱਗੇ ਪਿਛਲੀ ਵਾਰੀ ਬਾਈ 21 ਤਰੀਕ ਨੂੰ ਲਾਈਟ ਆਉਣ ਲੱਗੀ ਸੀ, 20-21 ਨੂੰ ਉਦੋਂ ਸੀ। ਹੁਣ 15 ਨੂੰ ਆਉਣ ਨਾਲ ਘੱਟੋ ਘੱਟ ਸਾਡੇ ਪਿੰਡ 'ਚ 1400 ਕਿੱਲਾ, ਜਿਹਦੇ ਚੋਂ ਔਸਤਨ ਮੰਨਦੇ ਆ ਵੀ 600 ਕਿੱਲਾ ਵਾਹਣ ਦਾ ਲੱਗ ਚੁੱਕਿਆ ਬਾਈ। ਵੀ ਤੁਸੀਂ ਆਪ ਹਿਸਾਬ ਲਾ ਲਓ ਵੀ ਇੰਨੀ ਗੇਤੀ ਕਿੱਥੇ। ਹਜੇ ਮੇਨ ਰਹਿ ਗਈ ਜਿਨ੍ਹਾਂ ਨੇ ਸੱਬੀ ਸੁੱਬੀ ਲਾਉਣੀ ਆ ਜਾਂ ਮੱਕੀ ਵਾਲੀ ਆ, ਉਹ ਰਹਿ ਗਈ, ਜਿਹਦੇ ਚੋਂ ਕੰਮ ਸਾਰਾ ਮੁਕੰਮਲ ਹੋ ਗਿਆ ਬਾਈ 20 ਤਰੀਕ ਤੱਕ। ਤੁਸੀਂ ਐਂ ਮੰਨ ਲਓ ਲੋਕਾਂ ਨੇ ਆਪਦਾ ਕੰਮ ਨਿਮੇੜਤਾ। ਇਹਦੇ ਨਾਲ ਲੇਬਰ ਦੀ ਸ਼ਾਰਟੇਜ ਵੀ ਪੈਂਦੀ ਆਗੀ, ਪਰ ਹੁਣ ਲੇਬਰ ਦੀ ਸ਼ਾਰਟੇਜ ਵੀ ਕੋਈ ਹੈ ਨਹੀਂ ਗੀ। ਹੁਣ ਲੇਬਰ ਬਾਈ 5-4 ਕੁ ਦਿਨਾਂ ਤੱਕ ਵਿਹਲੀ ਰਹਿਣ ਲੱਗ ਜੂਗੀ। ਕਿਉਂ? ਜਿਨ੍ਹਾਂ ਨੇ ਹੁਣ ਵਾਹਣ ਜ਼ਿਆਦੇ ਸੀਗੇ, 15 ਕਿੱਲੇ, 20 ਕਿੱਲੇ, ਉਹਨਾਂ ਦਾ ਕੱਦੂਆਂ 'ਚ ਹੀ ਪਾਣੀ ਮੁੜੂ ਵੀਰੇ ਹਜੇ। ਕਿਉਂ? ਤਪਸ ਜ਼ਿਆਦਾ ਪੈਣ ਲੱਗ ਗਈ। ਇਹ ਕੰਮ ਹੋ ਜਾਂਦਾ ਬਾਈ, ਜਿਹਨੇ ਟਕਿਆ ਨਾਲ ਲਾਉਂਦਾ ਉਹ ਨਾਲ ਹੁੰਦੇ ਲਾਈ ਜਾਂਦਾ, ਨਾ ਮੀਂਹ ਮੂੰਹ ਪੈ ਜਾਂਦਾ ਬਾਈ। ਹੁਣ ਮੌਨਸੂਨ ਆ ਗਏ ਵੀ ਥੋੜ੍ਹੀ ਜਿਹੀ ਲੇਟ ਹੀ ਲਾਉਣੀ ਚਾਹੀਦੀ ਆ। ਵੀਰੇ, ਲੋਕ ਕਹਿੰਦੇ ਜ਼ਿਮੀਂਦਾਰ ਦੀ ਮਿਹਨਤ ਸੌਖੀ ਆ। ਆਹ ਦੇਖੋ ਵੀਰੇ, ਦੁਪਹਿਰ ਦੇ 12 ਵਜੇ ਕੱਦੂ ਦੇ ਵਿੱਚ ਆ, ਗਰਮ ਪਾਣੀ ਦੇ ਵਿੱਚ ਬੰਦਾ ਆਏ। ਇਹ ਆਪਣਾ ਛੋਟਾ ਭਾਈ ਆ, ਦੇਖੋ ਪੂਰਾ ਜ਼ੋਰ ਲੱਗ ਰਿਹਾ ਵੀਰੇ। ਅਗਲਾ ਕਹਿੰਦਾ ਬਸ ਜ਼ਿਮੀਂਦਾਰਾਂ ਦਾ ਮਹੀਨਾ ਕੰਮ ਆ, ਜੀਰੀ ਲੱਗ ਗਈ, ਪਲ ਗਈ ਬਾਈ। ਹਜੇ ਐਂ ਨਹੀਂ ਪਲਦੀ, ਦਿਨ ਰਾਤ ਇੱਕ ਕਰਨੇ ਪੈਂਦੇ ਆ। ਕਦੇ ਟਰਾਂਸਫਾਰਮ ਤੇ ਚੜ੍ਹਨਾ ਪੈਂਦਾ ਬਾਈ, ਫੇਰ ਜਾ ਕੇ ਜੀਰੀ ਪਲਦੀ ਆ। ਲੋਕ ਕਹਿੰਦੇ ਆ ਬਸ ਊਈਂ ਆ, ਸਰਕਾਰ ਤੋਂ ਮੁੱਲ ਭਾਲਦੇ ਨੇ ਚੀਜ਼ਾਂ ਦੇ। ਮਿਹਨਤ ਬਹੁਤ ਔਖੀ ਆ ਬਾਈ। ਇੱਥੇ ਸੱਪਾਂ ਦਾ ਘਰ ਆ। ਆ ਗਏ ਵੀਰੇ, ਆ ਗਏ, ਬਿਹਾਰ ਚੋਂ ਆ ਗਏ। ਹੁਣ ਨਹੀਂ ਰਹਿਣ ਦਿੰਦੇ ਪੰਜਾਬ 'ਚ ਬਾਈ ਜੀਰੀ ਲੱਗਣ ਕਿੰਨੀਓ। ਵੀਰੇ, ਜਿਹਨੂੰ ਆਪਣਾ ਚੈਨਲ ਵਧੀਆ ਲੱਗਦਾ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਦੱਸਦੇ ਆਂ ਲੌਜਿਕ।
ਹੁਣ ਪੁੱਛਾਂਗੇ ਵੀ ਜੀਰੀ ਦੇ ਵਿੱਚ ਲੌਜਿਕ ਕੀ ਹੁੰਦਾ ਬਾਈ। ਬਾਈ, ਖੇਤੀ ਜਲਦੀ ਪਤਾ ਕਿਹੜੇ ਬੰਦੇ ਲਾਉਂਦੇ ਨੇ ਜੀਰੀ ਜਾਂ ਕਣਕ? ਉਹ ਬੰਦੇ ਲਾਉਂਦੇ ਨੇ ਜਿਨ੍ਹਾਂ ਕੋਲ ਆਪਦੀਆਂ ਮਸ਼ੀਨਾਂ ਹੁੰਦੀਆਂ ਨੇ ਜਾਂ ਕਿਰਪਾਨਾਂ ਹੋਣ। ਉਹਨਾਂ ਨੂੰ ਇਹ ਲਾਲਚ ਹੁੰਦਾ ਵੀ ਜਦੋਂ ਅਸੀਂ ਪਹਿਲਾਂ ਲਾਈ ਹੋਊ ਜੀਰੀ ਤਾਂ ਸਾਡੀ ਮਸ਼ੀਨ 5-4 ਦਿਨ ਪਹਿਲਾਂ ਚੱਲ ਪਊ, ਅਸੀਂ ਆਪਦਾ ਵਾਹਣ ਪਹਿਲਾਂ ਵੱਢ ਲਾਂਗੇ। ਪਤਾ ਉਹਨਾਂ ਨੂੰ ਵੀ ਹੁੰਦਾ ਸਾਰਾ ਕੁਛ। ਇਹਦੇ ਲਾਲਚ ਨਾਲ ਉਹ ਜੀਰੀ ਪਹਿਲਾਂ ਲਾ ਦਿੰਦੇ ਆਪਦੀ। ਪਹਿਲਾਂ ਲਾਉਣ ਨਾਲ ਫਿਰ ਉਹ ਜਿਹੜੇ ਲਵੇ ਵਾਲੇ ਹੋਰ ਤੱਤੇ ਗੁਆਂਢੀ ਹੁੰਦਾ ਇੱਕ ਅੱਧਾ, ਉਹ ਵੀ ਛੇਤੀ ਭੱਜ ਲੈਂਦਾ ਵੀ ਮੈਂ ਵੀ ਛੇਤੀ ਲਾ ਲਾਂ, ਲੇਬਰ ਆ ਗਈ। ਇਹ ਇੱਕ ਦੂਜੇ ਦੀ ਦੇਖ ਨਾਲ ਰੇਖ ਨਾਲ ਹੀ ਲਾਈ ਜਾਂਦੇ ਨੇ। ਊਂ ਇਹਨਾਂ ਨੂੰ ਪਤਾ ਪੁਤਾ ਕੁਛ ਨਹੀਂ ਹੁੰਦਾ ਬਈ ਵੀ ਪਹਿਲਾਂ ਲਾਉਣ 'ਚ ਕੋਈ ਫਾਇਦਾ ਹੈਗਾ ਜਾਂ ਨਾ। ਬਸ ਆਪਦੇ ਲਾਲਚ ਨੂੰ ਵੀ ਜੇ ਅਸੀਂ ਗੇਤੀ ਲਾ ਲਈ, ਸਾਡੀ ਕਿਰਪਾਨ 5-4 ਦਿਨ ਪਹਿਲਾਂ ਚੱਲ ਪਊ, ਵੀ ਜੇ ਅਸੀਂ 20 ਕਿੱਲੇ ਵੱਢੇ, 100-200 ਕਿੱਲਾ ਅਸੀਂ ਵੱਧ ਵੱਢ ਲਾਂਗੇ। ਇਹੀ ਲਾਲਚ ਹੁੰਦਾ ਬਈ ਇਹਨਾਂ ਨੂੰ। ਜੇ ਤੁਸੀਂ ਕਹੋ ਵੀ ਛੇਤੀ ਲਾ ਕੇ ਇਹ ਵੱਧ ਫਸਲ ਕੱਢਦੇ ਆ ਜਾਂ ਕੋਈ ਹੋਰ, ਹਾਂ, ਇੰਨੀ ਕੁ ਜ਼ਰੂਰ ਹੁੰਦੀ ਆ ਵੀ ਲਵੇ ਵਾਲਾ ਜਿਹੜਾ ਪਛੇਤੀ ਲਾਉਂਦਾ ਗਾ, ਉਹਦੀ ਫਸਲ ਉਹਦੇ ਨਾਲ ਥੋੜ੍ਹੀ ਜਿਹੀ ਦੇਖਣ ਨੂੰ ਬੁਰੀ ਜਿਹੀ ਲੱਗਦੀ ਆ, ਪਰ ਐਂਡ ਤੇ ਆ ਕੇ ਬਹੁਤ ਵਧੀਆ ਰਿਜ਼ਲਟ ਦਿੰਦੀ ਆ ਬਾਈ। ਕਿਉਂ ਫਾਲਤੂ ਘਾਹ ਫੂਸ ਨਹੀਂ ਹੁੰਦਾ, ਰੇਹ ਦੇ ਘੱਟ ਪੈਂਦਾ, ਬਿਮਾਰੀ ਵੀ ਲੋੜ ਘੱਟ ਹੀ ਆਉਂਦੀ ਆ। ਹੁਣ ਤੁਸੀਂ ਅਗਲਾ ਕਹਿੰਦਾ ਵੀ ਗੇਤੀ ਕਿਉਂ ਲਾਉਂਦੇ, ਇਹੀ ਪਿੰਡ 'ਚ 10 ਕੁ ਬੰਦੇ ਹੀ ਗੇਤੀ ਲਵਾ ਆਉਂਦੇ ਸਾਰੇ ਪਿੰਡ ਤੋਂ, ਵੀ ਉਹਨਾਂ ਨੇ ਲਾਤੀ, ਉਹਨਾਂ ਨੇ ਇੱਕ ਦੂਜੇ ਦੀ ਦੇਖ ਰੇਖ ਨਾਲ ਹੀ ਲਾਈ ਜਾਂਦੇ ਰਹਿੰਦੇ ਨੇ।